ਹਾਂਜੀ, ਹੁਣ ਜੋ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ, ਜੋ ਕਿ Punjab Police ਵਾਲੀ ਅਮਨਦੀਪ ਕੌਰ ਦੀ ਇੱਕ ਹਾਲਤ ਵਿਗੜਨ ਦੇ ਕਾਰਨ ਏਮਜ ਹਸਪਤਾਲ ਦੇ ਵਿੱਚ ਲਿਆਇਆ ਜਾ ਰਿਹਾ। ਤਾਂ ਹੁਣ ਜਿਹੜਾ ਕਹਿਣ ਦਾ ਮਤਲਬ ਜਿਹੜੇ ਵਿਜੀਲੈਂਸ ਤੇ ਵੀ ਸਵਾਲ ਉੱਠ ਖੜੇ, ਇਹ ਮੇਰਾ ਕਹਿਣਾ ਨਹੀਂ, ਸਾਡੇ ਪੰਜਾਬ ਦੇ ਲੋਕਾਂ ਦਾ ਕਹਿਣਾ ਵੀ ਹੁਣ ਜਿਹੜੀ Punjab Police ਤੇ ਸਾਡੀ ਜਿਹੜੇ ਵਿਜੀਲੈਂਸ ਆ ਵੀ ਇਹ ਵੀ ਮਿਹਰਬਾਨ ਹੋ ਗਏ ਇੱਕ Punjab Police ਵਾਲੀ ਤੇ, ਕਿਉਂਕਿ ਇੱਕ ਉਹਦੇ ਦਰਦ ਹੋਣ ਦੇ ਕਾਰਨ ਇੱਕ ਜਿਹੜਾ ਕਿ ਉਹਨੂੰ ਹਸਪਤਾਲ ਦੇ ਵਿੱਚ ਲਿਆਤਾ ਜਾਂਦਾ। ਤੇ ਪਰ ਜਿਹੜੀ ਕਿ ਹੁਣ ਬਹੁਤ ਵੱਡੀ ਅਪਡੇਟ ਇਹ ਆ ਵੀ ਉਹਨੂੰ ਏਸੀ ਵਾਲੇ ਕਮਰਿਆਂ ਦੇ ਵਿੱਚ ਰੱਖਿਆ ਜਾਂਦਾ ਇੱਕ ਮੁਜਰਮ ਨੂੰ। ਸਿਰਫ ਪੰਜਾਬ ਪੁਲਿਸ ਦਾ, Punjab Police ਦੀ ਹਮਦਰਦੀ ਬਹੁਤ ਵੱਡੀ ਜਤਾਈ ਜਾ ਰਹੀ ਹੈ। ਕਿਹੜੇ ਕਿ ਵਿਜੀਲੈਂਸ ਆ, ਇਹਦੇ ਤੇ ਵੀ ਸਵਾਲ ਉੱਠੇ ਸਾਡੇ ਪੰਜਾਬ ਦੇ ਲੋਕਾਂ ਦੇ ਵੀ ਇਹ ਵੀ ਇੰਨਾ ਜਿਹੜੀ ਹਮਦਰਦੀ ਕਿਉਂ, ਵੀ ਕਿਉਂ ਪਿਘਲਦੇ ਜਾ ਰਹੇ ਆ ਵਿਜੀਲੈਂਸ ਵਾਲੇ। ਇਹ ਪੰਜਾਬ ਦੇ ਲੋਕਾਂ ਦੇ ਸਵਾਲ ਉੱਠੇ ਆ ਤੇ ਪੰਜਾਬ ਸਰਕਾਰ ਤੇ ਵੀ ਉੱਠਿਆ ਵੀ Punjab Police ਕਿੱਥੇ ਤਾਂ ਉਹਨੂੰ ਹਵਾਲਾਤ 'ਚ ਰੱਖਣਾ ਸੀ, ਕਿੱਥੇ ਏਸੀ ਵਾਲੇ ਕਮਰਿਆਂ ਦੇ ਵਿੱਚ ਏਮਜ ਹਸਪਤਾਲ ਵਿੱਚ ਬਠਿੰਡੇ ਵਿੱਚ ਲਿਆ ਰੱਖਿਆ ਹੋਇਆ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਬਣੇ ਰਹੋ ਪੂਰੇ ਵੀਡੀਓ ਤੇ, ਤਾਂ ਆਪਣਾ ਫਿਰ ਕਰਦੇ ਹਾਂ ਵਿਚਾਰ ਸਾਂਝੇ।
ਇੱਕਦਮ ਜ਼ਿਆਦਾ ਵਿਗੜ ਗਈ, ਇਸ ਬਾਰੇ ਸਾਰੇ ਹੈਰਾਨ ਰਹਿ ਗਏ। ਬਠਿੰਡਾ ਏਮਜ਼ ਦੇ ਡਾਕਟਰ ਵੀ ਚੱਕਰਾਂ 'ਚ ਪੈ ਗਏ ਕਿ ਮਾਮੂਲੀ ਪੇਟ ਦਰਦ ਤੋਂ ਬਾਅਦ ਉਸ ਨੂੰ ਸਿੱਧਾ ਏਮਜ਼ ਕਿਉਂ ਰੈਫਰ ਕਰ ਦਿੱਤਾ ਗਿਆ। ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਕਿ ਆਖਰ ਚੱਲ ਕੀ ਰਿਹਾ। ਹੁਣ ਅਮਨਦੀਪ ਕੌਰ ਦਾ ਏਮਜ਼ ਦੇ ਵਿੱਚ ਇਲਾਜ ਚੱਲ ਰਿਹਾ। ਆਖਰ Punjab Police ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੇ ਇੰਨੀ ਮਿਹਰਬਾਨ ਕਿਉਂ ਹੋਈ ਪਈ ਹੈ? ਤੇ ਹੁਣ ਇਸੇ ਹੀ ਚੱਕਰ ਦੇ ਵਿੱਚ ਵਿਜੀਲੈਂਸ ਵੀ ਪੈ ਗਈ ਹੈ। ਲੱਗਦਾ ਹੈ ਕਿ ਵਿਜੀਲੈਂਸ ਬਿਊਰੋ ਵੀ ਹੁਣ ਮਿਹਰਬਾਨ ਹੁੰਦੀ ਜਾ ਰਹੀ ਹੈ। ਇੱਕ ਮੁਲਜ਼ਮ ਜਿਸ ਨੂੰ ਮਹਿਜ਼ ਪੇਟ ਦਰਦ ਦੀ ਸ਼ਿਕਾਇਤ ਹੋਵੇ ਤੇ ਉਸ ਨੂੰ ਸਿੱਧਾ ਏਮਜ਼ ਪਹੁੰਚਾ ਦਿੱਤਾ ਗਿਆ ਹੋਵੇ। ਹੁਣ ਅਮਨਦੀਪ ਕੌਰ ਏਮਜ਼ ਦੇ ਵਿੱਚ ਏਸੀ ਵਾਲੇ ਕਮਰੇ 'ਚ ਆਪਣਾ ਇਲਾਜ ਕਰਵਾ ਰਹੀ ਹੈ। ਤੁਸੀਂ ਸਮਝੋ ਕਿ ਜੇਕਰ ਅਮਨਦੀਪ ਕੌਰ ਦੀ ਥਾਂ ਤੇ ਕੋਈ ਹੋਰ ਕੈਦੀ ਹੁੰਦਾ, ਉਸ ਦੇ ਵੀ ਪੇਟ ਦਰਦ ਹੁੰਦਾ, ਤਾਂ ਕੀ ਪੁਲਿਸ ਉਸ ਨੂੰ ਏਮਜ਼ ਦੇ ਵਿੱਚ ਭਰਤੀ ਕਰਵਾਉਂਦੀ? ਨਹੀਂ, ਉਸ ਨੂੰ ਸਿਰਫ ਸਰਕਾਰੀ ਹਸਪੀਟਲ ਤੱਕ ਹੀ ਕਾਫੀ ਹੋਣਾ ਸੀ। ਹੁਣ ਅਮਨਦੀਪ ਕੌਰ ਕਿੰਨੇ ਦਿਨ ਏਮਜ਼ ਦੇ ਵਿੱਚ ਏਸੀ ਵਾਲੇ ਕਮਰਿਆਂ 'ਚ ਆਪਣਾ ਇਲਾਜ ਕਰਾਏਗੀ, ਇਸ ਬਾਰੇ ਕੋਈ ਨਹੀਂ ਪਤਾ। ਵਿਜੀਲੈਂਸ ਨੇ ਅਮਨਦੀਪ ਕੌਰ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਸੀ। ਰਿਮਾਂਡ ਦੇ ਦੌਰਾਨ ਮੁਲਜ਼ਮ ਤੋਂ ਸਵਾਲ ਜਵਾਬ ਕੀਤੇ ਜਾਂਦੇ ਨੇ, ਪਰ ਹੁਣ ਅਮਨਦੀਪ ਕੌਰ ਤੋਂ ਕੋਈ ਵੀ ਸਵਾਲ ਨਹੀਂ ਕੀਤੇ ਜਾਣਗੇ, ਕਿਉਂਕਿ ਵਿਜੀਲੈਂਸ ਬਿਊਰੋ ਨੇ ਬੀਤੇ ਦਿਨ ਹੀ ਅਦਾਲਤ ਦੇ ਵਿੱਚ ਜਾ ਕੇ ਰਿਮਾਂਡ ਖਤਮ ਕਰਨ ਦੀ ਮੰਗ ਰੱਖੀ, ਜਿਸ ਤੋਂ ਬਾਅਦ ਅਦਾਲਤ ਨੇ ਅਮਨਦੀਪ ਕੌਰ ਦਾ ਰਿਮਾਂਡ ਕੈਂਸਲ ਕਰਕੇ ਉਸ ਨੂੰ ਜੁਡੀਸ਼ੀਅਲ ਕਸਟਡੀ ਭੇਜ ਦਿੱਤਾ। ਯਾਨੀ ਜੇਕਰ ਹੁਣ ਅਮਨਦੀਪ ਕੌਰ ਵਾਪਸ ਜੇਲ੍ਹ ਦੇ ਵਿੱਚ ਵੀ ਆ ਜਾਂਦੀ ਹੈ ਤਾਂ ਵਿਜੀਲੈਂਸ ਉਸ ਤੋਂ ਕੇਸ ਸੰਬੰਧੀ ਜਾਇਦਾਦ ਕਿਵੇਂ ਬਣਾਈ ਹੈ, ਇਸ ਬਾਰੇ ਕੋਈ ਵੀ ਸਵਾਲ ਜਵਾਬ ਨਹੀਂ ਕਰ ਸਕਦੀ। ਪੁੱਛਗਿੱਛ ਦੇ ਲਈ ਵਿਜੀਲੈਂਸ ਨੂੰ ਅਮਨਦੀਪ ਕੌਰ ਦਾ ਫਿਰ ਤੋਂ ਰਿਮਾਂਡ ਹਾਸਲ ਕਰਨਾ ਪਏਗਾ। ਜੇਕਰ ਹੁਣ ਪੇਸ਼ ਕੀਤਾ ਜਾਂਦਾ ਹੈ ਤਾਂ ਅਦਾਲਤ ਸ਼ਾਇਦ ਵਿਜੀਲੈਂਸ ਨੂੰ ਰਿਮਾਂਡ ਹੀ ਨਾ ਦੇਵੇ। ਜੇਕਰ ਦਿੱਤਾ ਵੀ ਤਾਂ ਸ਼ਾਇਦ ਇੱਕ ਦਿਨ ਦਾ ਹੀ ਦਿੱਤਾ ਜਾਏਗਾ ਤੇ ਇੱਕ ਦਿਨ ਦੇ ਵਿੱਚ ਵਿਜੀਲੈਂਸ ਕੀ ਸਵਾਲ ਕਰੇਗੀ? ਇੱਕ ਦਿਨ ਤਾਂ ਮਹਿਜ਼ ਚਾਹ ਪਾਣੀ ਪਿਆਉਂਦਿਆਂ ਹੀ ਨਿਕਲ ਜਾਏਗਾ।
ਅਮਨਦੀਪ ਕੌਰ ਨੂੰ ਪਹਿਲਾਂ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਫਿਰ ਅਮਨਦੀਪ ਕੌਰ ਜ਼ਮਾਨਤ ਲੈ ਕੇ ਮਹੀਨੇ ਬਾਅਦ ਹੀ ਜੇਲ੍ਹ ਤੋਂ ਬਾਹਰ ਆ ਜਾਂਦੀ ਹੈ। ਸਿਹਤ ਵਿਗੜਨਾ ਕੋਈ ਬਹਾਨਾ ਹੈ ਜਾਂ ਸੱਚੀ ਹੈ, ਇਹ ਰਾਜ ਹੈ। ਸੋਸ਼ਲ ਮੀਡੀਆ ਤੇ ਇੰਸਟਾ ਕੁਈਨ ਵਜੋਂ ਪ੍ਰਸਿੱਧ ਹੋਈ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਦੋ ਦਿਨ ਪਹਿਲਾਂ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਮੁਕਤਸਰ ਜ਼ਿਲ੍ਹੇ ਦੇ ਪਿੰਡ ਬਾਦਲ ਤੋਂ ਗਾਇਕਾ ਅਫਸਾਨਾ ਖਾਨ ਦੇ ਪੁਰਾਣੇ ਘਰ ਤੋਂ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੇ ਸਮੇਂ ਅਫਸਾਨਾ ਖਾਨ ਦੀ ਵੱਡੀ ਭੈਣ ਰਫਤਾਰ ਖਾਨ ਘਰ 'ਚ ਮੌਜੂਦ ਹੁੰਦੀ ਹੈ। ਵਿਜੀਲੈਂਸ ਬਿਊਰੋ ਦੇ ਸੂਤਰਾਂ ਨੇ ਦੱਸਿਆ ਕਿ ਜਾਂਚ ਦੇ ਦੌਰਾਨ ਉਹਨਾਂ ਨੇ ਪਾਇਆ ਕਿ ਅਮਨਦੀਪ ਕੌਰ ਨੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿਚਕਾਰ ਆਪਣੀ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਲਗਭਗ ਇਕੱਤੀ ਲੱਖ ਰੁਪਏ ਵੱਧ ਦੀ ਜਾਇਦਾਦ ਇਕੱਠੀ ਕੀਤੀ ਹੈ। ਵਿਜੀਲੈਂਸ ਬਿਊਰੋ ਮੁਕਤਸਰ ਦੇ ਡੀਐਸਪੀ ਕੁਲਵੰਤ ਸਿੰਘ ਨੇ ਕਿਹਾ ਕਿ ਬਠਿੰਡਾ ਦੇ ਵਿਜੀਲੈਂਸ ਬਿਊਰੋ ਪੁਲਿਸ ਸਟੇਸ਼ਨ ਦੇ ਵਿੱਚ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਸਖਤ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ। ਮਹਿਲਾ ਕਾਂਸਟੇਬਲ ਅਮਨਦੀਪ ਕੌਰ ਵਿਜੀਲੈਂਸ ਬਿਊਰੋ ਦੇ ਤਿੰਨ ਦਿਨਾਂ ਦੇ ਰਿਮਾਂਡ ਤੇ ਹੈ। Punjab Police ਤੋਂ ਬਾਅਦ ਹੁਣ ਵਿਜੀਲੈਂਸ ਵੀ ਅਮਨਦੀਪ ਕੌਰ ਵੱਡੀ ਚੁਣੌਤੀ ਬਣ ਗਈ ਹੈ। ਤੇ ਇਸ ਵਿਚਾਲੇ ਖਬਰ ਇਹ ਆਈ ਹੈ ਕਿ ਰਾਤ ਨੂੰ ਸਿਹਤ ਵਿਗੜੀ, ਫਿਰ ਉਸ ਤੋਂ ਬਾਅਦ ਦੁਪਹਿਰ ਨੂੰ ਉਸ ਨੂੰ ਏਮਜ਼ ਹਸਪੀਟਲ ਪਹੁੰਚਾ ਦਿੱਤਾ ਗਿਆ। ਦਰਅਸਲ ਜਾਣਕਾਰੀ ਮਿਲੀ ਸੀ ਕਿ ਅਮਨਦੀਪ ਕੌਰ ਦੇ ਪੇਟ ਦੇ ਵਿੱਚ ਦਰਦ ਹੋਣ ਲੱਗ ਪਿਆ, ਜਿਸ ਕਰਕੇ ਉਸ ਨੂੰ ਹਸਪੀਟਲ ਸ਼ਿਫਟ ਕਰਨਾ ਪਿਆ ਤੇ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਨਹੀਂ ਹੋਇਆ, ਜਿਸ ਕਰਕੇ ਉਸ ਨੂੰ ਫਿਰ ਬਠਿੰਡਾ ਦੇ ਏਮਜ਼ ਹਸਪੀਟਲ ਰੈਫਰ ਕਰ ਦਿੱਤਾ ਗਿਆ। Punjab Police ਦੀ ਕਸਟਡੀ 'ਚ ਤਾਂ ਅਮਨਦੀਪ ਕੌਰ ਨੇ ਇੱਕ ਮਹੀਨਾ ਕੱਟ ਲਿਆ ਤੇ ਹੁਣ ਵਿਜੀਲੈਂਸ ਬਿਊਰੋ ਦੀ ਕਸਟਡੀ 'ਚ ਦੋ ਰਾਤਾਂ ਵੀ ਨਾ ਕੱਟ ਸਕੀ। ਦੋਸਤੋ, ਇੱਥੇ ਥੋੜਾ ਟੈਕਨੀਕਲ ਸਮਝਦੇ ਹਾਂ ਕਿ ਆਖਰ ਬਿਮਾਰੀ ਬਹਾਨਾ ਹੈ ਜਾਂ ਫਿਰ ਸੱਚੀ ਪੇਟ ਦਰਦ ਹੋਣ ਲੱਗਿਆ। ਪਹਿਲਾਂ ਤੁਹਾਨੂੰ ਸਮਝਣਾ ਪਏਗਾ ਕਿ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ, ਨਾ ਕਿ ਚਿੱਟਾ ਵੇਚਣ ਜਾਂ ਫਿਰ ਚਿੱਟਾ ਪੀਣ ਦੇ ਕੇਸ ਦੇ ਵਿੱਚ ਦਰਜ ਕੇਸ ਕੀਤਾ ਗਿਆ ਹੋਵੇ। ਜੇਕਰ ਚਿੱਟਾ ਵੇਚਣ ਦੇ ਇਲਜ਼ਾਮਾਂ 'ਚ ਕਾਬੂ ਕੀਤਾ ਹੁੰਦਾ ਤਾਂ ਅਮਨਦੀਪ ਕੌਰ ਕਈ ਬਹਾਨੇ ਬਣਾ ਲੈਂਦੀ ਕਿ ਮੈਂ ਨਹੀਂ ਵੇਚਦੀ ਚਿੱਟਾ, ਨਾ ਮੈਂ ਪੀਂਦੀ ਹਾਂ, ਮੇਰੇ ਨਾਲ ਚਲਾਕੀ ਖੇਡੀ ਗਈ, ਮੈਨੂੰ ਫਸਾਉਣ ਦੇ ਚੱਕਰਾਂ 'ਚ ਮੇਰੀ ਗੱਡੀ ਦੇ ਵਿੱਚ ਚਿੱਟਾ ਰੱਖਿਆ ਗਿਆ। ਹਾਲਾਂਕਿ ਅਮਨਦੀਪ ਕੌਰ ਸਾਫ਼ ਹੀ ਕਹਿ ਚੁੱਕੀ ਹੈ ਕਿ ਉਸ ਤੋਂ ਚਿੱਟਾ ਨਹੀਂ ਫੜਿਆ ਗਿਆ, ਉਸ ਦੀ ਗੱਡੀ ਦੇ ਵਿੱਚ ਰੱਖਿਆ ਗਿਆ। ਅਜਿਹੀਆਂ ਦਲੀਲਾਂ ਦਿੱਤੀਆਂ ਗਈਆਂ ਉਸ ਵੱਲੋਂ, ਪਰ ਇਸ ਝੂਠ ਨੂੰ ਸਾਬਤ ਕਰਨ ਦੇ ਲਈ Punjab Police ਦੇ ਕੋਲ ਕੋਈ ਵੀ ਸਬੂਤ ਨਹੀਂ ਸੀ, ਜਿਸ ਕਰਕੇ ਉਹ ਜ਼ਮਾਨਤ ਤੇ ਬਾਹਰ ਆ ਗਈ। ਹੁਣ ਵਿਜੀਲੈਂਸ ਦਾ ਕੇਸ ਪਿਆ ਹੋਇਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਇਸ ਦੇ ਵਿੱਚ ਬਹੁਤ ਹੀ ਸਬੂਤ ਵਿਜੀਲੈਂਸ ਤੋਂ ਪੂਰੇ ਨੇ, ਜਿਵੇਂ ਕਿ ਦੋ ਥਾਰਾਂ, ਬੁਲੇਟ, ਮੋਟਰਸਾਈਕਲ, ਕਰੋੜਾਂ ਦੀਆਂ ਕੋਠੀਆਂ, ਰੋਲੈਕਸ ਘੜੀਆਂ, ਹੋਰ ਵੀ ਕਈ ਮਹਿੰਗੀਆਂ ਕਾਰਾਂ, ਫੋਨ, ਬੈਂਕ ਖਾਤਿਆਂ 'ਚ ਜਮ੍ਹਾਂ ਲੱਖਾਂ ਰੁਪਏ। ਇਹ ਸਾਰੇ ਸਬੂਤ ਵਿਜੀਲੈਂਸ ਦੇ ਕੋਲ ਹੈ, ਜਿਸ ਤੇ ਵਿਜੀਲੈਂਸ ਨੇ ਅਮਨਦੀਪ ਕੌਰ ਨੂੰ ਸਵਾਲ ਕਰਨੇ ਸੀ ਕਿ Punjab Police ਦੇ ਮੁਲਾਜ਼ਮ ਦੀ ਤਨਖਾਹ ਤਾਂ ਪੰਜਾਹ ਸੱਠ ਹਜ਼ਾਰ ਹੋਣ ਦੇ ਬਾਵਜੂਦ ਐਡੀ ਵੱਡੀ ਜਾਇਦਾਦ ਕਿਵੇਂ ਬਣ ਗਈ? ਆਮਦਨ ਦਾ ਕੋਈ ਹੋਰ ਸੋਰਸ ਵੀ ਨਹੀਂ ਹੈ, ਕੋਈ ਫੈਕਟਰੀ ਨਹੀਂ ਚੱਲਦੀ, ਕੋਈ ਦੁਕਾਨ ਨਹੀਂ ਹੈ, ਕੋਈ ਵਪਾਰ ਵੀ ਨਹੀਂ ਹੈ, ਪਰ ਫਿਰ ਵੀ ਕਰੋੜਾਂ ਦੀ ਜਾਇਦਾਦ ਕਿਵੇਂ ਬਣਾ ਲਈ? ਇਹਨਾਂ ਸਵਾਲਾਂ ਦੇ ਅਮਨਦੀਪ ਕੌਰ ਕੀ ਜਵਾਬ ਦੇਗੀ ਕਿ ਕਰੋੜਾਂ ਦੀ ਜਾਇਦਾਦ ਕਿਵੇਂ ਬਣਾਈ? ਵਿਜੀਲੈਂਸ ਸਾਹਮਣੇ ਅਮਨਦੀਪ ਕੌਰ ਨੂੰ ਸਾਰੇ ਆਮਦਨ ਦੇ ਸਰੋਤ ਸਾਂਝੇ ਕਰਨੇ ਪੈਣਗੇ ਕਿ ਕਰੋੜਾਂ ਦੀ ਕੋਠੀਆਂ, ਮਹਿੰਗੀਆਂ ਗੱਡੀਆਂ, ਕਾਰਾਂ, ਮਹਿੰਗੀਆਂ ਘੜੀਆਂ ਕਿੱਥੋਂ ਆਈਆਂ। ਜੇਕਰ ਨਹੀਂ ਦੱਸਦੀ ਤਾਂ ਅਮਨਦੀਪ ਕੌਰ ਕਸੂਤੀ ਫਸੇਗੀ।
ਇਹਨਾਂ ਸਾਰੇ ਸਵਾਲਾਂ ਤੋਂ ਬਚਣ ਦੇ ਲਈ ਸ਼ਾਇਦ ਹੋ ਸਕਦਾ ਹੈ ਕਿ ਬਿਮਾਰੀ ਦਾ ਬਹਾਨਾ ਬਣਾਇਆ ਗਿਆ ਹੋਵੇ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਜਿੰਨੇ ਵੀ ਹੁਣ ਤੱਕ ਵੱਖ-ਵੱਖ ਮਾਮਲੇ ਸਾਹਮਣੇ ਆਏ ਹੈ, ਜਿਸ ਦੇ ਵਿੱਚ ਪੰਜਾਬ ਦੇ ਕਈ ਸਿਆਸੀ ਲੀਡਰ ਵੀ ਸ਼ਾਮਲ ਹੈ, ਉਹਨਾਂ ਸਾਰੇ ਕੇਸਾਂ ਦੇ ਵਿੱਚ ਇੱਕੋ ਸੇਮ ਗੱਲ ਇਹ ਹੁੰਦੀ ਹੈ ਕਿ ਜਦੋਂ ਵਿਜੀਲੈਂਸ ਰਿਮਾਂਡ ਲੈ ਲੈਂਦੀ ਹੈ ਤਾਂ ਮੁਲਜ਼ਮ ਉਹ ਬਿਮਾਰੀ ਦਾ ਬਹਾਨਾ ਬਣਾ ਕੇ ਹਸਪੀਟਲ ਦਾਖਲ ਹੋ ਜਾਂਦਾ ਹੈ। ਜਦੋਂ ਮੁਲਜ਼ਮ ਹਸਪੀਟਲ ਦੇ ਵਿੱਚ ਹੁੰਦਾ ਤਾਂ ਉਸ ਤੋਂ ਪੁੱਛਗਿੱਛ ਨਹੀਂ ਕੀਤੀ ਜਾ ਸਕਦੀ। ਅਜਿਹੇ ਦੇ ਵਿੱਚ ਹੁਣ ਇਸੇ ਤਰ੍ਹਾਂ ਅਮਨਦੀਪ ਕੌਰ ਦਾ ਵੀ ਕੁਝ ਕੇਸ ਅਜਿਹਾ ਦੇਖਣ ਨੂੰ ਮਿਲ ਰਿਹਾ। ਜਦੋਂ ਵਿਜੀਲੈਂਸ ਨੇ ਰਿਮਾਂਡ ਹਾਸਲ ਕੀਤਾ, ਸਵਾਲ ਜਵਾਬ ਕਰਨੇ ਸੀ, ਤਾਂ ਹੁਣ ਅਮਨਦੀਪ ਕੌਰ ਨੇ ਬਿਮਾਰੀ ਦਾ ਬਹਾਨਾ ਬਣਾ ਲਿਆ ਜਾਂ ਫਿਰ ਸ਼ਾਇਦ ਉਸ ਨੂੰ ਸੱਚੀ ਪੇਟ ਦਰਦ ਹੋਣ ਲੱਗਿਆ, ਇਹ ਡਾਕਟਰ ਹੀ ਜਾਣਦੇ ਆ।
ਡਿਊਰਿੰਗ ਸਾਡੇ ਕੋਲੇ ਰਿਮਾਂਡ ਤੇ ਉਨੱਤੀ ਤੱਕ ਸੀਗੀ।
ਹਾਂਜੀ।
ਇਹਦੇ ਪਥਰੀ ਦਾ ਜਿਹੜੀ ਚਾਰ ਐਮ ਐਮ ਦੀ ਸੀਗੀ, ਉਹਦੇ 'ਚ ਕਿਤੇ ਪੇਨ ਹੋਇਆ, ਉਹਦੇ ਕਾਰਨ ਅਸੀਂ ਇਹਨੂੰ ਐਡਮਿਟ ਕਰਵਾਇਆ ਸੀਗਾ ਕੱਲ੍ਹ। ਅੱਜ ਸਾਡੀ ਕਿਉਂਕਿ ਰਿਮਾਂਡ ਪੀਰੀਅਡ ਜਿਹੜਾ ਸੀਗਾ ਦੋ ਦਿਨ ਤੱਕ ਦਾ ਸੀ, ਪਰ ਅਸੀਂ ਇਹਦੇ 'ਚ ਪੁੱਛਗਿੱਛ ਕਰ ਨਹੀਂ ਸਕਦੇ ਕਿਉਂਕਿ ਰਿਮਾਂਡ ਪੀਰੀਅਡ ਦਾ ਸਾਡਾ ਜਿਹੜਾ ਟਾਈਮ ਹੈਗਾ ਉਹ ਅਸੀਂ ਸੇਵ ਕਰਨ ਵਾਸਤੇ ਇਹਨੂੰ ਅੱਜ ਹੀ ਪੇਸ਼ ਕਰਕੇ, ਕਿਉਂਕਿ ਇਹਦਾ ਡਾਕੂਮੈਂਟ ਮੈਡੀਕਲ ਟਰੀਟਮੈਂਟ ਫਸਟ ਹੈ, ਇਨਵੈਸਟੀਗੇਸ਼ਨ ਅਸੀਂ ਇਸ ਕਰਕੇ ਬਾਅਦ ਦੇ ਵਿੱਚ ਇਹਦੀ ਕਰਾਂਗੇ ਜੋ ਵੀ, ਕਿਉਂਕਿ ਸਾਡੇ ਕੋਲ ਅਧਿਕਾਰ ਨੇ ਕਿ ਜੋ ਇਨਵੈਸਟੀਗੇਸ਼ਨ ਕਰਨੀ ਹੈ ਅਸੀਂ ਉਹ ਜਦੋਂ ਫਿਜ਼ੀਕਲੀ ਫਿੱਟ ਹੋ ਜਾਂਦੇ ਆ ਇਹ ਉਦੋਂ ਕਰਵਾਵਾਂਗੇ।
ਹਾਂਜੀ, ਠੀਕ ਹੈ ਜੀ। ਸਰ, ਇਲਾਜ ਲਈ ਕਿੱਥੇ ਭੇਜਿਆ ਗਿਆ ਜੀ ਹੁਣ?
ਇਹਨਾਂ ਨੂੰ ਏਮਜ਼ ਰੈਫਰ ਕੀਤਾ ਹੈਗਾ ਕਿਉਂਕਿ ਪਥਰੀ ਦਾ ਪੇਨ ਕੱਲ੍ਹ ਪਹਿਲਾਂ ਉਹਨਾਂ ਦਾ ਨਾਰਮਲ ਸੀਗਾ ਤੇ ਉਹ ਇਸ ਕਰਕੇ ਡਿਊਰਿੰਗ ਅਸੀਂ ਇਹਨੂੰ ਮਾਨਯੋਗ ਕੋਰਟ ਡਾਕਟਰਸ ਵੱਲੋਂ।
ਹਾਂਜੀ। ਇਹ ਡਾਕਟਰਸ ਵੱਲੋਂ ਰਿਕਮੈਂਡ ਕੀਤਾ ਗਿਆ ਜੀ? ਅੱਛਾ ਵੀ।
ਹੁਣ ਇਹਨੂੰ ਅਸੀਂ ਏਮਜ਼ ਲੈ ਕੇ ਚੱਲੇ ਹਾਂ ਜੀ।
ਅੱਛਾ, ਕਿੰਨੇ ਐਮ ਐਮ ਦੀ ਪੱਥਰੀ ਵਗੈਰਾ ਹੈ?
ਚਾਰ ਐਮ ਐਮ ਦੀ ਤਾਂ ਪਥਰੀ ਦਾ ਇਹਦਾ ਟ੍ਰੀਟਮੈਂਟ ਆ, ਕਿਉਂਕਿ ਕੱਲ੍ਹ ਸਾਨੂੰ ਇਹ ਸੀਗਾ ਵੀ ਪਹਿਲਾਂ ਮੈਡੀਕਲ ਚੈੱਕਅਪ ਕਰਵਾਉਣਾ ਜ਼ਰੂਰੀ ਹੈ।
ਠੀਕ ਹੈ।
ਸਰ, ਕੱਲ੍ਹ ਤੁਹਾਡੀ ਟੀਮ ਘਰ ਵੀ ਗਈ ਸੀ ਇਹਨਾਂ ਦੇ ਅਸੈਸਮੈਂਟ ਕਰਨ,
Thank you.
ਕੋਈ ਕੋਈ ਦੁਬਾਰਾ ਨਿਕਲਿਆ ਸਰ?
ਕੀ ਨਿਕਲ ਕੇ ਸਾਹਮਣੇ ਆਇਆ ਜੀ?
ਘਰ ਦੇ ਵਿੱਚ ਜੋ ਚੀਜ਼ਾਂ ਸੀਗੀਆਂ ਅਸੀਂ ਉਹਦੀ ਸਾਡੀ ਟੀਮ, ਅਸੀਂ ਟੈਕਨੀਕਲ ਟੀਮ ਲਵਾਈ ਆ, ਉਹਨਾਂ ਦੀ ਰਿਪੋਰਟ ਆਊਗੀ ਹਲੇ, ਉਹ ਤੋਂ ਬਾਅਦ ਹੀ ਅਸੀਂ ਕੁਛ ਸਾਰਾ ਕਲੀਅਰ ਕਰਾਂਗੇ।
ਹਾਂਜੀ, ਇਹ ਸੀ ਅਮਨਦੀਪ ਕੌਰ Punjab Police ਵਾਲੀ। ਤਾਂ ਹੁਣ ਸਿੱਧੇ ਵਿਜੀਲੈਂਸ ਤੇ ਸਵਾਲ ਉੱਠਦੇ ਆ ਪੰਜਾਬ ਸਰਕਾਰ ਤੇ ਤੇ ਪੰਜਾਬ ਪੁਲਿਸ ਤੇ। ਪੰਜਾਬ ਦੇ ਲੋਕਾਂ ਦਾ ਕਹਿਣਾ ਵੀ ਜਿਹੜਾ ਇੱਕ ਮੁਜਰਮ ਨੂੰ ਮੁਜਰਮ ਦੀ ਤਰ੍ਹਾਂ ਕਿਉਂ ਨਹੀਂ ਰੱਖਿਆ ਜਾਂਦਾ, ਇਹਦੇ ਨਾਲ ਇੰਨੀ ਹਮਦਰਦੀ ਕਿਉਂ? ਕਿਉਂਕਿ ਜਿਹੜਾ ਪਹਿਲਾਂ ਦੱਸਿਆ ਜਾਂਦਾ ਵੀ ਤਿੰਨ ਦਿਨਾਂ ਦਾ ਰਿਮਾਂਡ ਆ, ਰਿਮਾਂਡ ਅੱਧ ਦੇ ਵਿੱਚ ਹੀ ਛੱਡ ਕੇ, ਜੇ ਕਿਉਂਕਿ ਇਹ ਸਿਹਤ ਵਿਗੜਨ ਦੇ ਕਾਰਨ ਇੱਕ ਰਾਤ ਨੂੰ ਉਹਦੀ ਸਿਹਤ ਵਿਗੜਦੀ ਆ, ਬਾਅਦ ਦੇ ਵਿੱਚ ਏਮਜ਼ ਹਸਪਤਾਲ ਦੇ ਵਿੱਚ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਦੇ ਆ। ਤਾਂ ਹੁਣ ਇਸ ਵਕਤ ਉਹ ਏਸੀ ਵਾਲੇ ਕਮਰੇ ਦੇ ਵਿੱਚ ਜੋ ਆਪਣਾ ਜੋ ਟ੍ਰੀਟਮੈਂਟ ਹੁੰਦਾ ਜੋ ਉਹ ਕਰਾ ਰਹੀ ਆ। ਤਾਂ ਕਹਿਣ ਦਾ ਮਤਲਬ ਵੀ ਏਸੀ ਵਾਲੇ ਕਮਰਿਆਂ ਦੇ ਵਿੱਚ ਇੱਕ ਮੁਜਰਮ ਨੂੰ ਰੱਖਿਆ ਜਾਂਦਾ। ਜੋ ਇਹ ਵਿਜੀਲੈਂਸ ਤੇ ਸਵਾਲ ਸਾਡੇ ਲੋਕਾਂ ਨੇ ਕੀਤੇ ਗਏ ਆ ਵੀ ਪੰਜਾਬ ਪੁਲਿਸ ਵਾਲੇ ਤੇ ਇਹ ਵਿਜੀਲੈਂਸ ਇਹਨਾਂ ਦਾ ਇਹ ਇਸ ਲੋਟ ਇੱਕੋ ਦਮ ਕਿਉਂ ਪੰਗਰ ਗਏ? ਕਿਉਂਕਿ ਇੱਕ ਮੁਜਰਮ ਨੂੰ ਮੁਜਰਮ ਦੀ ਤਰ੍ਹਾਂ ਕਿਉਂ ਨਹੀਂ ਰੱਖਿਆ ਜਾ ਰਿਹਾ? ਇੱਕ ਐਡੀ ਵੱਡੀ ਹਮਦਰਦੀ ਕਿਉਂ ਜਤਾਈ ਜਾਂਦੀ ਹੈ ਇੱਕ ਮੁਜਰਮ ਨਾਲ? ਕਿਉਂਕਿ ਇਹ ਪਤਾ ਵੀ ਇਹ ਚਿੱਟਾ ਵੇਚਦੀ ਸੀ, ਵੱਡੇ ਵੱਡੇ ਖੁਲਾਸੇ ਵੀ ਹੋ ਗਏ, ਤਾਂ ਜਿਹਦੇ ਵਿੱਚ ਇਹਨਾਂ ਨੇ ਜਾਨ ਜਾਂਚਕਾਰੀ ਕਰਨ ਦੇ ਵਾਸਤੇ ਸਿਰਫ ਇੱਕ ਮੁਜਰਮ ਨਾਲ ਇੱਕ ਵਰਤਾਵ ਹੋਰ ਹੁੰਦਾ, ਜੇ ਹੋਰ ਕੈਦੀ ਹੁੰਦਾ ਤਾਂ ਇੱਕ ਹਸਪੀਟਲ 'ਚੋਂ ਦਵਾਈ ਦਵਾ ਕੇ ਉਹਨੂੰ ਵਾਪਸ ਲਿਆਤਾ ਜਾਂਦਾ ਜੇਲ੍ਹ ਦੇ ਵਿੱਚ।
ਇਹ ਹੁੰਦਾ ਕਿਉਂਕਿ ਇਹ ਇੱਕ ਵੱਡੇ ਅਹੁਦੇ ਤੇ ਆ। ਇਹ ਪੰਜਾਬ ਦੇ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ, ਵੀ ਇੱਕ ਵੱਡੇ ਅਹੁਦੇ ਤੇ ਆ, ਪਾਵਰ ਹੋਣ ਦੇ ਕਾਰਨ ਇਹਨੂੰ ਇੱਕ ਹਸਪੀਟਲ ਦੇ ਵਿੱਚ ਰੱਖਿਆ ਜਾਂਦਾ ਏਸੀ ਵਾਲੇ ਕਮਰੇ 'ਚ। ਇਹ ਸਵਾਲ ਉੱਠਦੇ ਆ ਸਾਡੇ ਪੰਜਾਬ ਦੇ ਲੋਕਾਂ ਦੀ। ਚਲੋ ਜੀ, ਇਹ ਤੁਹਾਡੇ ਨਾਲ ਅੱਜ ਜੋ ਵਿਚਾਰ ਇਹ ਸਿਰਫ ਪੰਜ ਮਿੰਟ ਹੋਏ ਆ ਵੀਡੀਓ ਆਈ ਨੂੰ, ਇਹ ਜ਼ਰੂਰ ਸਾਂਝੇ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।